ਗ੍ਰੈਂਡ ਫਿਨਾਲੇ ਹੈ ਦੁਨੀਆ ਦੇ ਸਭ ਤੋਂ ਤਾਕਤਵਰ ਮੁਕਾਬਲੇ ਵਿੱਚੋਂ ਇੱਕ। ਇਹ ਦੁਨੀਆ ਦਾ ਸਭ ਤੋਂ ਤਾਕਤਵਰ ਆਦਮੀ ਹੈ ਤੇ ਇਹ ਇਹਨਾਂ ਸੌ ਬੱਚਿਆਂ ਦੇ ਖਿਲਾਫ ਰੱਸੀ ਖਿੱਚ ਮੁਕਾਬਲਾ ਕਰਨ ਜਾ ਰਿਹਾ ਹੈ।
ਬਹੁਤ ਸਾਰੇ ਬੱਚੇ ਹਨ।
ਜਿਹੜਾ ਜਹਾਜ਼ ਤੂੰ ਪਹਿਲਾਂ ਖਿੱਚ ਰਿਹਾ ਸੀ, ਉਹਦਾ ਵਜ਼ਨ ਪੰਜਾਹ ਹਜ਼ਾਰ ਪਾਉਂਡ ਸੀ ਤੇ ਕਹਿ ਸਕਦੇ ਹਾਂ ਤੂੰ ਇਹਨਾਂ ਨੂੰ ਵੀ ਖਿੱਚ ਸਕਦਾ ਹੈ।
ਪਰ ਇਹ ਕਹਿਣਾ ਬਹੁਤ ਹੀ ਆਸਾਨ ਹੈ।
ਪਰ ਇਸ ਖੇਡ ਵਿੱਚ ਸਿਰਫ ਤਾਕਤ ਕੰਮ ਨਹੀਂ ਆਉਂਦੀ। ਇਹ ਰਾਉਂਡ ਜਿੱਤਣ ਲਈ ਤੁਹਾਨੂੰ ਦੂਜੀ ਟੀਮ ਦੇ ਨਾਲ ਨਿਸ਼ਾਨ ਨੂੰ ਰੈੱਡ ਲਾਈਨ ਤੋਂ ਪਾਰ ਕਰਨਾ ਪਵੇਗਾ ਤੇ ਤੁਸੀਂ ਜਿੱਤ ਜਾਓਗੇ। ਤੁਸੀਂ ਜਿੱਤੇ ਤਾਂ ਤੁਹਾਨੂੰ ਦੇਵਾਂਗਾ ਫੀਸਟੇਬਲ। ਤੁਸੀਂ ਤਿਆਰ ਹੋ?
ਹਾਂ।
ਤੇ ਤੁਸੀਂ ਤਿਆਰ ਹੋ? ਤਿੰਨ, ਦੋ, ਇੱਕ, ਗੋ!
ਖਿੱਚੋ!
ਪੂਰੀ ਤਾਕਤ ਨਾਲ ਖਿੱਚੋ।
ਉਹ ਤੇਰੇ ਦੀ, ਬੱਚਿਆਂ ਦੀ ਰਫ਼ਤਾਰ ਵੱਧ ਰਹੀ ਏ। ਸ਼ਾਬਾਸ਼, ਸ਼ਾਬਾਸ਼! ਰੱਸੀ ਲਾਈਨ ਨੂੰ ਪਾਰ ਕਰ ਗਈ। ਬੱਚਿਆਂ ਨੇ ਉਹਨੂੰ ਹਰਾ ਦਿੱਤਾ। ਚਲੋ ਬਾਕੀ ਸਾਰਿਆਂ ਨੂੰ ਬੁਲਾ ਲਓ। ਮੈਂ ਧਰਤੀ ਦੇ ਸਭ ਤੋਂ ਤਾਕਤਵਰ ਬੰਦੇ ਸੱਦੇ ਨੇ। ਇਹ ਲੋਕ ਤਾਂ ਬਹੁਤ ਤਾਕਤਵਰ ਨੇ। ਮੈਂ ਤਾਂ ਇਹਨਾਂ ਅੱਗੇ ਬੌਣਾ ਲੱਗ ਰਿਹਾ ਹਾਂ।
ਸਾਨੂੰ ਡਰ ਨਹੀਂ ਲੱਗ ਰਿਹਾ। ਸਾਨੂੰ ਡਰ ਨਹੀਂ ਲੱਗ ਰਿਹਾ।
ਤੁਹਾਡੇ ਸਾਹਮਣੇ ਖੜੇ ਨੇ ਦੋ ਟਨ ਤੋਂ ਵੱਧ ਵਜਨੀ ਤਾਕਤਵਰ ਬੰਦੇ। ਇਹ ਟਾਈਟਨ ਦੁਨੀਆ ਭਰ ਵਿੱਚ ਸਟਰੋਂਗਮੈਨ ਮੁਕਾਬਲਿਆਂ ਨੂੰ ਜਿੱਤ ਚੁੱਕੇ ਨੇ ਤੇ ਮਿਲ ਕੇ ਇਹ ਚਾਰ ਪਿਕਅਪ ਟਰੱਕਾਂ ਦਾ ਵਜ਼ਨ ਚੁੱਕ ਸਕਦੇ ਨੇ। ਹੁਣ ਅਸੀਂ ਹਰ ਨਵੇਂ ਰਾਉਂਡ ਵਿੱਚ ਹੋਰ ਤਾਕਤਵਰ ਚੈਲੰਜਰ ਸ਼ਾਮਲ ਕਰਾਂਗੇ ਤਾਂ ਜੋ ਪਤਾ ਲੱਗੇ ਕਿੰਨੇ ਬੰਦੇ ਸੌ ਬੱਚਿਆਂ ਨੂੰ ਹਰਾ ਸਕਦੇ ਨੇ। ਸ਼ੁਰੂ ਕਰਦੇ ਹਾਂ ਦੋ ਹਜ਼ਾਰ ਉੱਨੀ ਦੇ ਸਭ ਤੋਂ ਤਾਕਤਵਰ ਬੰਦੇ ਨਾਲ। ਠੀਕ ਹੈ, ਇਸ ਵਾਰੀ ਤੁਸੀਂ ਦੋ ਚਾਰ ਸਕਿੰਟ ਤਾਂ ਟਿਕ ਹੀ ਸਕਦੇ ਹੋ।
ਇਸ ਦੀ ਉਮੀਦ ਤਾਂ ਹੈ।
ਸੌਣ ਦਾ ਸਮਾਂ ਹੋ ਗਿਆ ਹੈ, ਜਾ ਕੇ ਸੌਂ ਜਾਓ।
ਠੀਕ ਹੈ, ਤਿੰਨ, ਦੋ, ਇੱਕ, ਗੋ! ਬੱਚਿਆਂ ਨੇ ਰੱਸੀ ਨੂੰ ਜ਼ਬਰਦਸਤ ਖਿੱਚ ਪਾਈ ਏ।
ਉਹ ਤੇਰੀ ਦੀ, ਇਹਨਾਂ ਨੇ ਤਾਂ ਕਮਾਲ ਕਰ ਦਿੱਤਾ। ਤੁਸੀਂ ਕਰ ਸਕਦੇ ਹੋ।
ਰੁਕੋ।
ਦੋਹਾਂ ਦੀ ਛੁੱਟੀ ਕਰਤੀ।
ਦੋ ਸਕਿੰਟ ਵੀ ਨਹੀਂ ਲੱਗੇ ਯਾਰ। ਇਸ ਤਰ੍ਹਾਂ ਨਹੀਂ ਚੱਲੇਗਾ, ਠੀਕ ਹੈ? ਮੈਂ ਸੋਚ ਰਿਹਾ ਅਗਲੀ ਵਾਰੀ ਅਸੀਂ ਦੋ ਹੋਰ ਬੰਦੇ ਲਿਆਈਏ।
ਆਜੋ ਭਾਈ, ਆਜੋ ਭਾਈ।
ਹੁਣ ਬੰਦਿਆਂ ਦੀ ਟੀਮ 'ਚ ਚਾਰ ਜਣੇ ਨੇ। ਇਸ ਵਾਰੀ ਮਾਮਲਾ ਥੋੜਾ ਕਰੀਬੀ ਹੋਣਾ ਚਾਹੀਦਾ ਹੈ। ਰੈਡੀ, ਗੋ! ਓ ਉਹ ਤੇਰੇ ਦੀ, ਮਜ਼ਬੂਤ ਟੀਮ ਹਿੱਲ ਹੀ ਨਹੀਂ ਰਹੀ।
ਆਪਣੀ ਸਾਰੀ ਤਾਕਤ ਨਾਲ
ਬੱਚੇ ਉਹਨਾਂ ਨੂੰ ਖਿੱਚ ਰਹੇ ਨੇ।
ਬੱਚੇ ਜਿੱਤ ਰਹੇ ਨੇ, ਬੱਚੇ ਜਿੱਤ ਰਹੇ ਨੇ।
ਬੱਚੇ ਜਿੱਤ ਰਹੇ ਨੇ।
ਬਹੁਤ ਆਸਾਨ ਹੈ।
ਬੱਚਿਆਂ ਨੇ ਫੱਟੇ ਚੱਕ ਦਿੱਤੇ। ਚਾਰ ਵੀ ਜਿੱਤ ਨਹੀਂ ਸਕੇ ਤੇ ਇਸ ਵਾਰੀ ਮਜ਼ਬੂਤ ਟੀਮ ਵੱਲੋਂ ਛੇ ਬੰਦੇ। ਗੋ! ਇਸ ਰਾਉਂਡ ਦੀ ਸ਼ੁਰੂਆਤ ਬਰਾਬਰੀ ਨਾਲ ਹੋਈ ਸੀ, ਪਰ ਫਿਰ ਬੱਚਿਆਂ ਨੇ ਆਪਣੀ ਪੂਰੀ ਤਾਕਤ ਨਾਲ ਮਜ਼ਬੂਤ ਟੀਮ ਨੂੰ ਲਕੀਰ ਤੋਂ ਪਾਰ ਕਰ ਦਿੱਤਾ।
ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ।
ਇਹ ਕਮਾਲ ਹੈ। ਹੁਣ ਅੱਠ ਬੰਦੇ ਰੱਸੀ ਨੂੰ ਫੜ ਕੇ ਖਲੋਤੇ ਨੇ। ਜੇ ਰਾਉਂਡ ਜਿੱਤਣਾ ਚਾਹੁੰਦੇ ਨੇ ਤਾਂ ਉਹਨਾਂ ਨੂੰ ਆਪਣੀ ਪੂਰੀ ਤਾਕਤ ਲਾਣੀ ਪਏਗੀ। ਤਿੰਨ, ਦੋ, ਇੱਕ, ਗੋ!
ਖਿੱਚੋ!
ਉਹਨਾਂ ਨੂੰ ਰੋਕ ਰਹੇ ਨੇ।
ਖਿੱਚੋ!
ਬੰਦੇ ਹਾਲੇ ਤੱਕ ਡਟੇ ਹੋਏ ਨੇ।
ਖਿੱਚੋ!
ਹੁਣ ਬੱਚੇ ਉਹਨਾਂ ਨੂੰ ਖਿੱਚ ਰਹੇ ਨੇ।
ਲਾਲ ਲਾਈਨ ਕਾਫੀ ਨਜ਼ਦੀਕ ਹੈ। ਬੱਚਿਆਂ ਨੇ ਪਾਰ ਕਰਵਾ ਦਿੱਤੀ।
ਤੁਸੀਂ ਹਾਰ ਰਹੇ ਹੋ। ਤੁਹਾਡੀਆਂ ਅੱਖਾਂ 'ਚ ਡਰ ਦਿਸ ਰਿਹਾ ਹੈ।
ਆਲਟਨ, ਆਲਟਨ, ਆਲਟਨ।
ਠੀਕ ਹੈ, ਤੇ ਹੁਣ ਉਹ ਪਲ ਜਿਹਦਾ ਸਾਨੂੰ ਸਾਰਿਆਂ ਨੂੰ ਇੰਤਜ਼ਾਰ ਸੀ। ਧਰਤੀ ਦੇ ਦਸ ਸਭ ਤੋਂ ਮਜ਼ਬੂਤ ਬੰਦੇ, ਚਾਰ ਹਜ਼ਾਰ ਪਾਉਂਡ ਤੋਂ ਵੱਧ ਵਜ਼ਨ, ਦੁਨੀਆ ਦੀ ਸੱਤ ਚੈਂਪੀਅਨਸ਼ਿਪ ਜਿੱਤਣ ਵਾਲੇ, ਮੁਕਾਬਲਾ ਸੌ ਬੱਚਿਆਂ ਨਾਲ। ਤਿਆਰ ਹੋ?
ਸਾਰੀਆਂ ਡੰਡ ਬੈਠਕਾਂ ਯਾਦ ਕਰ ਲਓ। ਇੰਨੇ ਸਾਲਾਂ ਦੀ ਸਾਰੀ ਮਿਹਨਤ ਯਾਦ ਕਰ ਲਓ। ਉਹ ਸਾਰੀ ਮਿਹਨਤ ਇਸ ਇੱਕ ਸ਼ਾਨਦਾਰ ਪਲ ਲਈ ਸੀ।
ਚਲੋ ਸ਼ੁਰੂ ਕਰਦੇ ਹਾਂ। ਦੋਵਾਂ ਪਾਸੇ ਤਿਆਰ ਹੋ ਜਾਓ। ਤਿੰਨ, ਦੋ, ਇੱਕ, ਗੋ! ਪੈਰ ਜਮਾਓ, ਪੈਰ ਜਮਾਓ, ਆਪਣੀ ਪੂਰੀ ਤਾਕਤ ਲਾਓ। ਉਹ ਤੇਰੇ ਦੀ, ਬੱਚੇ ਖਿੱਚ ਰਹੇ ਨੇ। ਉਹਨਾਂ ਦਾ ਟੀਮ ਵਰਕ ਵੇਖੋ, ਰਫ਼ਤਾਰ ਫੜ ਰਹੇ ਨੇ। ਬੰਦਿਆਂ ਨੂੰ ਮੁਸ਼ਕਲ ਹੋ ਰਹੀ ਏ।
ਜ਼ੋਰ ਲਾਓ, ਜ਼ੋਰ ਲਾਓ।
ਉਹਨਾਂ ਨੇ ਰਫ਼ਤਾਰ ਰੋਕ ਦਿੱਤੀ ਏ। ਪੈਰ ਜਮਾਓ, ਆਪਣੀ ਸਾਰੀ ਤਾਕਤ ਲਾ ਦਿਓ। ਤੁਹਾਡੀ ਸਾਰੀ ਮਿਹਨਤ ਬਸ ਇਸ ਪਲ ਤੇ ਟਿਕੀ ਹੋਈ ਏ। ਇਹਨਾਂ ਬੱਚਿਆਂ ਨੂੰ ਵਿਖਾਓ, ਜਦੋਂ ਤੁਸੀਂ ਆਪਣੀ ਜ਼ਿੰਦਗੀ ਇੱਕ ਚੀਜ਼ ਨੂੰ ਸਮਰਪਿਤ ਕਰਦੇ ਹੋ ਤਾਂ ਨਤੀਜਾ ਕੀ ਹੁੰਦਾ ਹੈ।
ਪੈਰ ਜਮਾਓ।
ਓਹੋ, ਉਹ ਫਿਸਲ ਰਹੇ ਨੇ।
ਖਿੱਚੋ!
ਓ ਰੋਕੋ, ਰੋਕੋ, ਰੋਕੋ!
ਖਿੱਚੋ! ਤੁਸੀਂ ਕਰ ਲਓਗੇ, ਤੁਸੀਂ ਕਰ ਰਹੇ ਹੋ। ਯੈਸ!
ਤੁਸੀਂ ਜਿੱਤ ਗਏ। ਚਲੋ ਜੀ,
ਤੁਸੀਂ ਜਿੱਤ ਗਏ, ਤੁਸੀਂ ਜਿੱਤ ਗਏ, ਤੁਸੀਂ ਜਿੱਤ ਗਏ।
ਸੌ ਬੱਚਿਆਂ ਨੇ ਧਰਤੀ ਦੇ ਦਸ ਸਭ ਤੋਂ ਮਜ਼ਬੂਤ ਬੰਦਿਆਂ ਨੂੰ ਹਰਾਇਆ। ਯਕੀਨ ਨਹੀਂ ਹੁੰਦਾ, ਬੱਚੇ ਜਿੱਤ ਗਏ। ਸਬਸਕ੍ਰਾਈਬ ਕਰੋ।